ਉੱਘੇ ਮਸ਼ਹੂਰ ਐਡਵੋਕੇਟ ਨੂੰ ਦੋ ਦਿਨ ਲੱਗ ਜਾਣ ਸਵਾਲ ਸੋਚਣ ਨੂੰ ਤੇ ਉਹਦਾ ਹੱਲ ਦੋ ਸਕਿੰਟਾਂ 'ਚ ਨਿਕਲੇ। ਹੋਇਆ ਕਿ ਇੱਕ ਵਾਰੀ ਉੱਘਾ ਐਡਵੋਕੇਟ ਰਾਮ ਜੇਠ ਮਲਾਨੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਚਲਿਆ ਗਿਆ। ਉਹਨੇ ਸਵਾਲ ਕੀਤਾ, ਕਹਿੰਦਾ ਜੀ ਜੇ ਭਾਰਤ ਪਾਕਿਸਤਾਨ ਦੇ ਨਾਲ ਜੰਗ ਲੱਗ ਜਾਏ ਤਾਂ ਤੁਸੀਂ ਕਿਹਦੇ ਨਾਲ ਖੜੋਗੇ? ਤਾਂ ਸੰਤਾਂ ਦਾ ਜਿਹੜਾ ਸੋਹਣਾ ਜਵਾਬ ਸੀਗਾ ਦੋ ਸਕਿੰਟਾਂ ਦੇ ਵਿੱਚ ਦਿੱਤਾ। ਆ ਸੁਣੋ ਜਰਾ ਵੀਡੀਓ ਦੇ ਵਿੱਚ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰੋ।
ਬੜੀ ਟੇਢੀ ਜੀ ਗੱਲ ਵਕੀਲ ਸਾਹਿਬ ਨੇ ਕੀਤੀ, ਰਾਮ ਜੇਠਮਲਾਨੀ ਨੇ।
ਰਾਮ ਜੇਠਮਲਾਨੀ
ਕਹਿੰਦੇ ਸੰਤ ਜੀ, ਜੇ ਪਾਕਿਸਤਾਨ ਭਾਰਤ ਤੇ ਹਮਲਾ ਕਰ ਦੇਵੇ, ਤੁਸੀਂ ਕਿਹਦੀ ਮਦਦ ਕਰੋਗੇ? ਸੰਤ ਕਹਿੰਦੇ ਦੇਖੋ, ਇਹ ਸਾਡਾ ਧਰਮ ਦਾ, ਗੁਰੂਆਂ ਦੀ ਦਿੱਤੀ ਹੋਈ ਸਿੱਖਿਆ, ਫਿਲਾਸਫੀ ਹੈ। ਦੇਖੋ, ਜੇ ਤਾਂ ਭਾਰਤ ਮਜਲੂਮ ਹੋਇਆ ਤੇ ਜਾਬਰ ਹੋਇਆ ਪਾਕਿਸਤਾਨ, ਤੇ ਅਸੀਂ ਭਾਰਤ ਦੀ ਮਦਦ ਕਰਾਂਗੇ। ਜੇ ਜਾਬਰ ਹਿੰਦੁਸਤਾਨ ਹੋਇਆ, ਮਜਲੂਮ ਪਾਕਿਸਤਾਨ ਹੋਇਆ, ਫਿਰ ਅਸੀਂ ਪਾਕਿਸਤਾਨ ਦੀ ਮਦਦ ਕਰਾਂਗੇ। ਅਸੀਂ ਮਜਲੂਮ ਦੀ ਮਦਦ ਕਰਨੀ ਹੈ, ਜਾਬਰ ਦੀ ਨਹੀਂ ਕਰਨੀ।
ਕੀ ਰਿਐਕਸ਼ਨ ਸੀ ਬਈ ਜੇਠ ਮਲਾਨੀ ਦਾ?
ਇੱਕਦਮ ਉਹਨੂੰ ਸ਼ੌਕ ਲੱਗਾ। ਉਹਨੇ ਕਿਹਾ ਵੀ ਆਂਦੇ ਮੈਨੂੰ ਸਵਾਲ ਸੋਚਣ ਵਾਸਤੇ ਦੋ ਦਿਨ ਲੱਗ ਗਏ ਵੀ ਇਹਦਾ ਜਵਾਬ ਸੰਤ ਜੀ ਦੇ ਨਹੀਂ ਸਕਣਗੇ, ਹਾਂ, ਮੈਂ ਇੱਥੇ ਮੈਂ ਫਸਾਊਂਗਾ।
ਵੀ ਇੱਥੇ ਫਸਾ ਲੂੰ ਮੈਂ।
ਪਰ ਕਹਿੰਦੇ ਪੰਜ ਸੱਤ ਸਕਿੰਟ ਦੇ ਵਿੱਚ ਹੀ ਮੈਨੂੰ ਇਹੋ ਜਿਹਾ ਜਵਾਬ ਦਿੱਤਾ, ਮੈਨੂੰ ਲਾਜਵਾਬ ਕਰ ਦਿੱਤਾ।